ਸੋਢੀ ਵਾਚ ਕੰਪਨੀ।
ਜੀ ਸਰ।
ਹਾਂਜੀ।
ਕਿਸ ਤਰ੍ਹਾਂ ਦਾ ਰਿਵਾਜ ਲੱਗਦਾ ਹੁਣ ਘੜੀਆਂ ਦਾ ਸਮੇਂ ਦੇ ਹਿਸਾਬ ਦੇ ਨਾਲ, ਜਦੋਂ ਮੋਬਾਈਲਾਂ ਨੇ ਜਗ੍ਹਾ ਲੈ ਲਈ ਹੈ, ਕਿਤੇ ਨਾ ਕਿਤੇ ਇੰਜ ਲੱਗਦਾ ਸੀ ਕਿ ਗੁੱਟਾਂ ਦੇ ਉੱਪਰੋਂ ਘੜੀਆਂ ਲਹਿ ਗਈਆਂ, ਪਰ ਹੁਣ ਇੰਜ ਵੀ ਲੱਗਦਾ ਕਿ ਗੁੱਟਾਂ ਤੇ ਦੁਬਾਰਾ ਘੜੀਆਂ ਆ ਗਈਆਂ।
ਅੱਜ ਨਹੀਂ, ਇੰਝ ਵੀ ਲੱਗਦਾ। ਬਿਲਕੁਲ ਬਿਲਕੁਲ ਸਰ, ਆ ਗਈਆਂ, ਦੁਬਾਰਾ ਵੀ ਆ ਗਈਆਂ। ਕਿ ਉਹ ਅੱਜ ਕੱਲ੍ਹ ਸਮਾਰਟ ਵਾਚ ਚੱਲਦੀ ਆ, ਜਿੱਦਾਂ ਦੇ ਕੋਈ ਕਲਾਕਾਰ ਨੇ ਲਾਈ ਉਹ ਦੇਖ ਲਈ ਘੜੀ, ਅੱਜ ਕੱਲ੍ਹ ਨਿਆਣੇ ਉੱਦਾਂ ਦੀ ਹੀ ਮੰਗਦੇ ਆ। ਅੱਜ ਕੱਲ੍ਹ ਫੈਂਸੀ ਚੱਲਦੀਆਂ ਬਹੁਤ ਤਰ੍ਹਾਂ ਦੀਆਂ।
ਵੱਧ ਗਈ ਹੋਵੇਗੀ, ਕਿਉਂਕਿ ਇੱਕ ਕਸਟਮਰ ਨੂੰ ਜਦੋਂ ਘੜੀ ਪਸੰਦ ਕਰਾਉਂਦੇ ਹੋ ਕਾਫੀ ਸਮਾਂ ਲੱਗਦਾ ਹੋਵੇ।
ਬਹੁਤ ਵਧੀਆ, ਹਾਂਜੀ ਹਾਂਜੀ, ਬਹੁਤ ਵਰਾਇਟੀ। ਬਿਲਕੁਲ, ਘੰਟਾ ਲੱਗ ਜਾਂਦਾ ਜੀ ਅੱਧਾ।
ਜੀ ਜੀ
ਆਪਣੀ ਦੁਕਾਨ ਵੱਡੀ ਆ ਪਿੱਛੇ, ਇੱਦਾਂ ਹੀ ਇੱਥੇ ਨਹੀਂ, ਨਾਲੇ ਬੈਕ ਸਾਈਡ 'ਤੇ ਆ ਬੜੀ ਦੁਕਾਨ, ਬਲਕਾਰ ਨੂੰ ਪਤਾ ਸਾਰਾ
ਜੀ। ਦੁਬਾਰਾ ਲੱਗਦਾ ਨਾ ਜੀ ਰਿਵਾਜ ਆ ਗਿਆ ਘੜੀਆਂ ਦਾ।
ਹੈ ਨਾ। ਬਿਲਕੁਲ ਬਿਲਕੁਲ ਸਰ, ਬਿਲਕੁਲ ਆ ਗਿਆ ਜੀ। ਬਾਕੀ ਆਪਣਾ ਸ਼ੌਂਕ ਹੈ ਜੀ, ਸ਼ੌਂਕ ਦਾ ਕੋਈ ਮਿਲ ਜਾਂਦੇ ਸਰ, ਮਿਲ ਜਾਂਦੇ।
ਸ਼ੌਂਕ। ਘੜੀਆਂ ਦੇ ਸੈੱਲ ਸਾਰੀਆਂ ਦੇ ਮਿਲ ਜਾਂਦੇ ਆ ਜੀ, ਕਿਉਂਕਿ ਘੜੀਆਂ ਦੇ ਰਿਵਾਜ ਦੇ ਨਾਲ ਬਹੁਤ ਚੇਂਜ ਹੋ ਜਾਂਦਾ ਸਮਾਂ, ਕਈ ਵਾਰੀ ਸੈੱਲ ਵੀ ਨਹੀਂ ਮਿਲਦੇ ਹੈਗੇ।
ਨਹੀਂ ਨਹੀਂ, ਮਿਲ ਜਾਂਦਾ, ਸਾਰੇ ਤਰ੍ਹਾਂ ਦੇ ਮਿਲ ਜਾਂਦੇ ਆ।